ਦੋਸਤੋ, ਅੱਜ ਦੇ ਸਮੇਂ ਵਿੱਚ ਜਿਸ ਮਾਂ-ਬਾਪ ਦਾ ਬੱਚਾ ਨਸ਼ਿਆਂ ਦੀ ਭੈੜੀ ਬਿਮਾਰੀ ਵਿੱਚ ਲੱਗ ਜਾਂਦਾ, ਉਸ ਦੇ ਮਾਂ-ਬਾਪ ਦਾ ਜਿਹੜਾ ਦੁੱਖ ਹੁੰਦਾ, ਉਹ ਮੈਂ ਆਪਣੀਆਂ ਚਾਰ ਲਾਈਨਾਂ ਰਾਹੀਂ ਬੋਲਣ ਲੱਗਿਆ, ਧਿਆਨ ਨਾਲ ਜ਼ਰੂਰ ਸੁਣਨਾ ਜੀ। ਪੁੱਤਰੋ ਪੰਜਾਬ ਦਿਓ ਬਈ, ਨਸ਼ਾ ਨਾ ਕਰਿਓ ਵੀ। ਪੁੱਤਰੋ ਪੰਜਾਬ ਦਿਓ ਬਈ, ਨਸ਼ਾ ਨਾ ਕਰਿਓ ਵੀ। ਨਿਰੀ ਹੈ ਬੁਰੀ ਬਿਮਾਰੀ, ਨਿਰੀ ਹੈ ਬੁਰੀ ਬਿਮਾਰੀ, ਕੋਲ ਨਾ ਖੜਿਓ ਵੀ। ਪੁੱਤਰੋ ਪੰਜਾਬ ਦਿਓ। ਜਿਹੜਾ ਵੀ ਪੁੱਤ ਮਾਪਿਆਂ ਦੇ, ਜਿਹੜੇ ਵੀ ਪੁੱਤ ਮਾਪਿਆਂ ਦੇ ਨਸ਼ਿਆਂ ਤੇ ਲਾਗੇ ਨੇ, ਮਾਪੇ ਨਾ ਮਰੇ ਨਾ ਜਿਉਂਦੇ, ਤਰਲੇ ਉਹ ਕਰਦੇ ਬਈ। ਪੁੱਤਰੋ ਪੰਜਾਬ ਦਿਓ ਬਈ, ਨਸ਼ਾ ਨਾ ਕਰਿਓ ਵੀ। ਨਿਰੀ ਹੈ ਇਹੋ ਬਿਮਾਰੀ, ਕੋਲ ਨਾ ਖੜਿਓ ਵੀ। ਨਸ਼ਾ ਹੈ ਬੁਰੀ ਬਿਮਾਰੀ। ਭੈਣ ਤੇ ਭਾਈ ਉਹਨਾਂ ਦੇ, ਭੈਣ ਤੇ ਭਾਈ ਉਹਨਾਂ ਦੇ, ਉਹ ਵੀ ਦੁਖੀ ਰਹਿੰਦੇ ਨੇ। ਦੇਖ ਕੇ ਹਾਲਤ ਉਹਨਾਂ ਦੀ, ਦੇਖ ਕੇ ਹਾਲਤ ਉਹਨਾਂ ਦੀ, ਤਰਲੇ ਉਹ ਪਾਉਂਦੇ ਬਈ। ਪੁੱਤਰੋ ਪੰਜਾਬ ਦਿਓ ਬਈ, ਨਸ਼ਾ ਨਾ ਕਰਿਓ ਵੀ। ਨਿਰੀ ਹੈ ਇਹੋ ਬਿਮਾਰੀ, ਨਸ਼ੇ ਕੋਲ ਨਾ ਖੜਿਓ ਵੀ। ਨਿਰੀ ਹੈ ਇਹੋ ਬਿਮਾਰੀ। ਰਿਸ਼ਤੇਦਾਰ ਦੋਸਤ ਮਿੱਤਰ, ਰਿਸ਼ਤੇਦਾਰ ਦੋਸਤ ਮਿੱਤਰ, ਉਹ ਪਾਸਾ ਵੀ ਵੱਟ ਜਾਂਦੇ। ਜਿਹਦਾ ਪੁੱਤ ਨਸ਼ੇ ਤੇ ਲੱਗ ਜੇ, ਜਿਹਦਾ ਪੁੱਤ ਨਸ਼ੇ ਤੇ ਲੱਗ ਜੇ, ਨਾ ਉਹਨੂੰ ਸਮਝਾਉਂਦੇ ਵੀ। ਉਹ ਪੁੱਤਰੋ ਪੰਜਾਬ ਦਿਓ ਵੀ, ਨਸ਼ਾ ਨਾ ਕਰਿਓ ਵੀ। ਨਿਰੀ ਹੈ ਇਹੋ ਬਿਮਾਰੀ, ਕੋਲ ਨਾ ਖੜਿਓ ਵੀ। ਉਹ ਪੁੱਤਰੋ ਪੰਜਾਬ ਦਿਓ ਵੀ। ਪੰਜਾਬ ਚੋਂ ਨਸ਼ਾ ਮੁਕਾਈਏ, ਪੰਜਾਬ ਚੋਂ ਨਸ਼ਾ ਮੁਕਾਈਏ, ਸਾਰੇ ਆਪਾਂ ਰਲ ਸਹੁੰ ਖਾਈਏ। ਪੰਜਾਬ ਚੋਂ ਨਸ਼ਾ ਮੁਕਾਈਏ, ਸਾਰੇ ਆਪਾਂ ਰਲ ਸਹੁੰ ਖਾਈਏ। ਪਹੇੜੀ ਪਿੰਡ ਇਕੱਠੇ ਹੋ ਕੇ, ਪਹੇੜੀ ਪਿੰਡ ਇਕੱਠੇ ਹੋ ਕੇ, ਲਾਡੀ ਪੁਲਿਸ ਦਾ ਸਾਥ ਨਿਭਾਈਏ, ਨਿਭਾਈਏ ਵੀ। ਪੁੱਤਰੋ ਪੰਜਾਬ ਦਿਓ ਵੀ, ਨਸ਼ਾ ਨਾ ਕਰਿਓ ਵੀ। ਨਸ਼ਾ ਹੈ ਬੁਰੀ ਬਿਮਾਰੀ, ਕੋਲ ਨਾ ਖੜਿਓ ਵੀ। ਪੁੱਤਰੋ ਪੰਜਾਬ ਦਿਓ ਵੀ। ਧੰਨਵਾਦ, ਜੈ ਹਿੰਦ, ਸਲੂਟ।